ਹੈ ਜਿਹੜਾ ਸਾਰੇ ਪੰਜਾਬ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਅ, ਜਿਹੜੇ ਸਾਡਾ ਇੰਟਰਨੈਸ਼ਨਲ ਬਾਰਡਰ ਹੈ, ਉਸ ਦੇ ਉੱਤੇ ਵੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਸਪੈਸ਼ਲ ਆਪਰੇਸ਼ਨਸ ਚਲਾਏ ਜਾ ਰਹੇ ਹਨ ਔਰ ਸੀਨੀਅਰ ਆਫਸਰਸ ਨੂੰ ਚੰਡੀਗੜ੍ਹੋਂ ਵੀ ਭੇਜਿਆ ਗਿਆ ਹੈ ਜ਼ਿਲ੍ਹਿਆਂ ਦੇ ਵਿੱਚ, ਤਾਂ ਕਿ ਉਹ ਜਾ ਕੇ ਜਿਹੜੇ ਸਾਡੇ ਆਪਰੇਸ਼ਨਸ ਚੱਲ ਰਹੇ ਹਨ, ਉਹਨਾਂ ਨੂੰ ਸੁਪਰਵਾਈਜ਼ ਕਰਨ।
ਸੋ ਪਬਲਿਕ ਨੂੰ ਕੀ ਮੈਸੇਜ ਹੈ? ਆਜ਼ਾਦੀ ਦਿਹਾੜਾ ਦੇਖਣ ਲਈ ਵੀ ਆਉਂਦੇ ਨੇ ਜੀ, ਕੀ ਮੈਸੇਜ ਹੈ ਪਬਲਿਕ?
ਲੋਕਾਂ ਨੂੰ ਅ, ਇਹੀ ਮੈਸੇਜ ਹੈ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਚੁਸਤ ਹੈ। ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਵਿਆਪਕ ਪ੍ਰਬੰਧ ਕੀਤੇ ਹੈ ਔਰ ਹੁੰਮ ਹੁਮਾ ਕੇ ਲੋਕਾਂ ਨੂੰ ਅ, ਇਹ ਜਿਹੜਾ ਰਾਸ਼ਟਰੀ ਦਿਹਾੜਾ ਹੈ, ਇਸ ਦੇ ਸੈਲੀਬ੍ਰੇਸ਼ਨ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ।
ਸਰ, ਇੱਕ ਗੁਰਵੰਤ ਪੰਨੂ ਵੱਲੋਂ ਵੀ ਵੀਡੀਓ ਸੋਸ਼ਲ ਮੀਡੀਆ ਤੇ ਕੀਤੀ ਗਈ ਹੈ ਵੀ ਝੰਡੇ ਚੜਾਏ ਜਾਣ ਦੂਜੇ ਤਰ੍ਹਾਂ ਦੇ ਪੰਜਾਬ ਦੇ ਵਿੱਚ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ?
ਉਸ ਨੂੰ ਲੈ ਕੇ ਲੋਕਾਂ ਲੋਕਾਂ ਨੂੰ ਕੀ ਅਪੀਲ ਕਰਨਾ?
ਜਿਹੜੇ ਵੀ ਥ੍ਰੈਟ ਪਰਸੈਪਸ਼ਨ ਸਾਡੇ ਕੋਲ ਆਏ ਆ, ਪੰਜਾਬ ਪੁਲਿਸ ਵੱਲੋਂ ਅ, ਉਸ ਨੂੰ ਕਾਊਂਟਰ ਕਰਨ ਲਈ ਆਪਰੇਸ਼ਨਸ ਜਾਰੀ ਨੇ ਔਰ ਲਗਾਤਾਰ ਸੀਨੀਅਰ ਆਫਸਰਸ ਔਰ ਸਾਡੀ ਫੋਰਸ, ਬਵੰਜਾ ਦੇ ਕਰੀਬ ਐਡੀਸ਼ਨਲ ਕੰਪਨੀਆਂ ਅਸੀਂ ਮੋਬਿਲਾਈਜ਼ ਕਰਕੇ ਜ਼ਿਲ੍ਹਿਆਂ ਨੂੰ ਦਿੱਤੀਆਂ, ਜਿਹੜੇ ਕਿ ਸਾਡੇ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਆ। ਜਿਹੜੇ ਸੰਵੇਦਨਸ਼ੀਲ ਇਲਾਕੇ ਆ, ਉਹਨਾਂ ਦੀ ਨਿਗਰਾਨੀ ਰੱਖੀ ਜਾ ਰਹੀ ਹੈ। ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ ਜਿਹੜੇ ਭੀੜ ਭਾੜ ਵਾਲੇ ਇਲਾਕੇ ਆ, ਰੇਲਵੇ ਸਟੇਸ਼ਨ, ਬੱਸ ਸਟੈਂਡਸ ਔਰ ਅ, ਆਦਿ ਸਥਾਨਾਂ ਦੀ। ਔਰ ਇੱਕ ਰਾਤਰੀ ਗਲਬਾ ਅਸੀਂ ਸ਼ੁਰੂ ਕੀਤਾ ਹੈ, ਨਾਈਟ ਆਪਰੇਸ਼ਨਸ, ਜਿਸ ਦੇ ਵਿੱਚ ਤਕਰੀਬਨ ਨੌਂ ਹਜ਼ਾਰ ਅ, ਸਾਡਾ ਪੁਲਿਸ ਅਫਸਰ ਰਾਤ ਨੂੰ ਵੀ ਮੁਸਤੈਦ ਰਹਿੰਦਾ ਹੈ, ਤਾਂ ਕਿ ਜਿਹੜੇ ਮਾੜੇ ਅਨਸਰ ਹੈ, ਜਿਹੜੇ anti national, anti social elements ਹੈ, ਉਹਨਾਂ ਤੇ ਨਿਗਾਹ ਰੱਖੀ ਜਾ ਸਕੇ।
Thank you.
ਨਾਕੇਬੰਦੀ ਹੈ, ਕਿਸ ਤਰ੍ਹਾਂ ਦੀ ਤਿਆਰੀ ਹੈ?
ਦੇਖੋ, ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਬਿਲਕੁਲ ਮੁਸਤੈਦ ਆ ਜੀ। ਪੰਦਰਾਂ ਅਗਸਤ ਦਾ ਜਿਹੜਾ ਆਜ਼ਾਦੀ ਦਿਹਾੜਾ ਆ, ਅਸੀਂ ਇਨਸ਼ੋਰ ਕਰਾਂਗੇ ਕਿ ਕਿਸੇ ਪ੍ਰਕਾਰ ਦਾ ਵੀ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਆ, ਉਹ ਨਾ ਵਾਪਰੇ। ਸ਼ਿਫਟਿੰਗ ਨਾਕਾਬੰਦੀ, ਫਲੈਗ ਮਾਰਚਸ, ਵਿਜ਼ੀਬਲ ਪੁਲਿਸਿੰਗ ਨੂੰ ਇਨਸ਼ੋਰ ਕਰਨ ਲਈ ਜਿਹੜੇ ਹੋਰ ਕੋਈ ਉਪਰਾਲੇ ਨੇ, ਉਹ ਸਾਰੇ ਕੀਤੇ ਜਾ ਰਹੇ। ਕਰਾਊਡਡ ਪਲੇਸਿਸ ਦੀ, ਮਾਲਸ ਦੀ, ਬਾਜ਼ਾਰਾਂ ਦੀ ਚੈਕਿੰਗ, ਉੱਥੇ ਫਲੈਗ ਮਾਰਚਸ, ਸਰਾਵਾਂ, ਧਰਮਸ਼ਾਲਾ, ਹੋਟਲ, ਜਿੱਥੇ ਕੋਈ ਮਾੜਾ ਅਨਸਰ ਆ ਕੇ ਕਿਸੇ ਘਟਨਾ ਨੂੰ ਅੰਜਾਮ ਦੇਣ ਦੇ ਮਕਸਦ ਨਾਲ ਉੱਥੇ ਠਹਿਰ ਸਕਦਾ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ। ਕਿਸੇ ਵੀ ਬਾਹਰੀ ਵਿਅਕਤੀ ਨੂੰ, ਸ਼ੱਕੀ ਵਿਅਕਤੀ ਨੂੰ ਜਾਂ ਸ਼ੱਕੀ ਵਸਤੂ ਨੂੰ ਅਸੀਂ ਵੈਨਿਊ ਦੇ ਆਲੇ ਦੁਆਲੇ ਅਲਾਊ ਨਹੀਂ ਕਰਾਂਗੇ। ਵੈਨਿਊ ਦਾ ਜਿਹੜਾ ਪਾਰਕਿੰਗ ਅਰੇਂਜਮੈਂਟ ਆ, outer cordon, inner cordon, stage ਦੇ ਅਰੇਂਜਮੈਂਟ ਤੇ ਪਰੇਡ ਦੇ ਅਰੇਂਜਮੈਂਟ, ਹਰੇਕ ਅਰੇਂਜਮੈਂਟ ਬਿਲਕੁਲ ਚਾਕ ਚੌਬੰਦ ਹੋਊਗਾ। ਮਾਨਯੋਗ Special D G P Law and Order Shri Arpit Shukla I P S the overall ਨਿਗਰਾਨੀ ਹੇਠ ਇਸ ਪ੍ਰੋਗਰਾਮ ਨੂੰ ਅਸੀਂ ਬਿਲਕੁਲ ਨਿਰਵਿਘਨ ਤੇ ਵਧੀਆ ਤਰੀਕੇ ਨਾਲ ਕਰਾਵਾਂਗੇ।
ਕਿਸੇ ਪ੍ਰਕਾਰ ਦੀ
ਦੇਖੋ, ਥ੍ਰੀ ਲੇਅਰ ਸਿਕਿਉਰਿਟੀ ਲੱਗੂਗੀ ਜੀ, ਵੱਡੇ ਨਾਕੇ, ਦਰਮਿਆਨੇ ਨਾਕੇ ਤੇ ਬਿਲਕੁਲ ਵੈਨਿਊ ਦੇ ਆਲੇ ਦੁਆਲੇ ਵਾਲੇ ਛੋਟੇ ਨਾਕੇ। ਥ੍ਰੀ ਲੇਅਰ ਨਾਕਾਬੰਦੀ ਤੋਂ ਇਲਾਵਾ ਪੈਟਰੋਲਿੰਗ ਆ ਤੇ ਜੇਕਰ ਕੋਈ ਧਰਨਾ ਜਾਂ ਮੁਜ਼ਾਹਰਾ, ਕਿਉਂਕਿ ਪੰਦਰਾਂ ਅਗਸਤ ਨੂੰ ਕਿਸੇ ਵੀ ਇਸ ਪ੍ਰਕਾਰ ਦੇ ਧਰਨੇ ਮੁਜ਼ਾਹਰੇ ਦੀ ਕੋਈ ਗੁੰਜਾਇਸ਼ ਨਹੀਂ ਜਿਹਦੇ ਰਾਹੀਂ ਇੱਕ ਨੈਸ਼ਨਲ ਫੰਕਸ਼ਨ ਨੂੰ ਡਿਸਟਰਬ ਕੀਤਾ ਜਾ ਸਕੇ। ਤੇ ਮੇਰੀ ਮੇਰੀ ਸਾਰਿਆਂ ਨੂੰ, ਜਥੇਬੰਦੀਆਂ ਨੂੰ ਵੀ ਮੇਰੀ ਅਪੀਲ ਆ ਕਿ ਪ੍ਰੋਪਰ ਮੈਮੋਰੈਂਡਮ ਲੈ ਕੇ ਜਾਂ ਉਹਨਾਂ ਦੀਆਂ ਮੰਗਾਂ ਦਾ ਨਿਪਟਾਰਾ ਜ਼ਰੂਰ ਕੀਤਾ ਜਾਊਗਾ, ਪਰੰਤੂ ਇੱਕ ਨੈਸ਼ਨਲ ਫੰਕਸ਼ਨ ਦੀ ਜਿਹੜੀ ਅਖੰਡਤਾ ਆ, ਜਿਹੜੀ ਉਹਦੀ ਸੈਂਕਟਿਟੀ, ਉਹਨੂੰ ਡਿਸਟਰਬ ਕਰਨ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ।